ਜਿਹੜਾ ਹੈ ਨੈਸ਼ਨਲ ਹਾਈਵੇ ਤੇ ਇੱਕ ਪਾਸੇ ਗੱਡੀਆਂ ਆ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ ਬੱਸ ਲੱਗ ਜਾਂਦੇ ਨੇ ਆ ਕੇ, ਸਵਾਰੀਆਂ ਵੀ ਆਪ ਇੱਥੇ ਖੜਦੀਆਂ ਨੇ। ਸਵਾਰੀਆਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ। ਇਹ ਕੁੜੀ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਜਿਹੜੇ ਭੱਜਦੇ ਹੋਏ ਆ ਰਹੇ ਨੇ। ਨੈਸ਼ਨਲ ਹਾਈਵੇ ਤੇ ਜਦ ਇਹ ਹਾਲਾਤ ਬਣੇ ਹੋਏ ਨੇ, ਲੋਕਾਂ ਦੇ ਸਿਵਿਕ ਸੈਂਸ ਕਿੱਥੇ ਗਿਆ? ਕਿਸ ਤਰੀਕੇ ਜਿਹੜਾ ਹੈ ਪਿੱਛੇ ਓਵਰ ਸਪੀਡ ਦੇ ਵਿੱਚ ਕੋਈ ਗੱਡੀ ਆਂਦੀ ਹੋਵੇ, ਕੋਈ ਨੁਕਸਾਨ ਹੋ ਜਾਵੇ ਤਾਂ ਇਸ ਦੀ ਭਰਪਾਈ ਕੌਣ ਕਰੂਗਾ?
ਹੁਣ ਸਾਰਿਆਂ ਰੋਕਦੀਆਂ, ਰੋਕਣੀ ਪੈਂਦੀ ਹੈ ਸਵਾਰੀ ਕਰਕੇ।
ਕਾਰਨ ਕੀ ਹੈ ਰੋਕਣ ਦਾ? ਅੱਗੇ ਸਟਾਪੇਜ ਨਹੀਂ ਹੈ ਬੱਸ ਦਾ?
ਸਟਾਪੇਜ ਥੱਲੇ ਆ, ਥੱਲੇ ਆ, ਉੱਪਰ ਨਹੀਂ।
ਭਾਈ ਜੀ, ਥੱਲੇ ਜਾਣ ਨਹੀਂ ਦਿੰਦੇ ਮੁਲਾਜ਼ਮ ਟ੍ਰੈਫਿਕ ਵਾਲੇ।
ਅੱਗੇ ਸਟਾਪੇਜ ਕਿੱਥੇ ਹੈ ਬੱਸ ਦਾ?
ਅੱਗੇ ਸ਼ੇਰਪੁਰ ਚੌਂਕ ਹੈ ਜੀ। ਹਾਂਜੀ।
ਤਾਂ ਇੱਥੇ ਕਿਉਂ ਰੁਕਦੀਆਂ ਨੇ? ਕਾਰਨ ਕੀ ਹੈ?
ਥੱਲੇ ਜ਼ਿਆਦਾ ਨਾ ਨੋ ਐਂਟਰੀ ਆ। ਹਾਂਜੀ ਭਾਜੀ।
ਪਰ ਇੱਥੇ ਕੋਈ ਸਟਾਪੇਜ ਬਣਿਆ ਹੋਇਆ ਹੈ?
ਸਟਾਪੇਜ ਭਾਈ ਹੈ ਨਹੀਂ, ਹੁਣ ਕੀ ਕਰੀਏ, ਸਵਾਰੀ ਤਾਂ ਲਾਉਣੀ ਪੈਂਦੀ ਹੈ ਵੀਰੇ।
ਐਕਸੀਡੈਂਟ ਬੜੇ ਹੁੰਦੇ ਇੱਥੇ ਜੀ, ਕੀ ਕਰੇ ਬੰਦੇ, ਦੋ ਤਿੰਨ ਮਰ ਚੁੱਕੇ ਨੇ। ਇੱਕ ਉੱਧਰ ਮਰ ਗਿਆ ਸੀ ਪਹਿਲੇ, ਇੱਕ ਇੱਧਰ ਮਰ ਗਿਆ ਸੀ।
ਪਰ ਆਟੋ ਵੀ ਗਲਤ ਖੜੇ ਨੇ ਕਿਤੇ ਨਾ ਕਿਤੇ।
ਖੜੇ ਹੈ ਜੀ ਗਲਤ, ਕੀ ਕਰੇ, ਜਾਂ ਕੰਮ ਹੀ ਇਹਨਾਂ ਨੇ ਇੱਥੇ ਆ ਕੀਤਾ ਹੋਇਆ, ਆਟੋ ਹੀ ਇੰਨੇ ਗਲਤ ਖੜੇ ਆ, ਸਟਾਪਿੰਗ ਹੋਣਾ ਹੀ ਨਹੀਂ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਕੁਝ ਤਸਵੀਰਾਂ ਸਾਡੇ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ, ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਲੋਕਾਂ ਦੀ ਜਾਨ ਦੇ ਨਾਲ ਖਿਲਵਾੜ ਕੀਤਾ ਜਾ ਰਿਹਾ ਹੈ। ਬੱਸਾਂ ਨੈਸ਼ਨਲ ਹਾਈਵੇ ਦੇ ਉੱਤੇ ਰੋਕ ਦਿੱਤੀਆਂ ਜਾਂਦੀਆਂ ਨੇ, ਟੈਂਪਰੇਰੀ ਜਿਹੜੇ ਆ ਬੱਸ ਸਟਾਪੇਜ ਬਣਾਏ ਗਏ ਨੇ। ਲੋਕਾਂ ਦੀ ਜਾਨ ਦੇ ਨਾਲ ਕਿਸ ਤਰੀਕੇ ਜਿਹੜਾ ਹੈ ਖਿਲਵਾੜ ਕੀਤਾ ਜਾ ਰਿਹਾ, ਕੁਝ ਸਮਿਆਂ ਦੀ ਬਚਾਵ ਦੇ ਪਿੱਛੇ ਕਿਸ ਤਰੀਕੇ ਲੋਕ ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਰਹੇ ਨੇ, ਉਹ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ। ਬਾਈ ਜੀ, ਆਥੋਰਾਈਜ਼ ਹੋ ਹਾਈਵੇ ਤੇ ਰੋਕਣ ਦੇ ਲਈ ਬੱਸ? ਨਹੀਂ ਇਜਾਜ਼ਤ ਦਿੱਤੀ ਕਿ ਤੁਸੀਂ ਸੜਕ ਤੇ ਰੋਕੋ ਗੱਡੀ। ਇਹ ਹਾਲਾਤ ਹੈ। ਜਦ ਇਹਨਾਂ ਤੋਂ ਸਵਾਲ ਪੁੱਛੇ ਜਾਂਦੇ, ਇਹਨਾਂ ਨੇ ਮੂੰਹ ਬਸ ਬੰਦ ਕਰ ਲੈਣਾ, ਬਟ ਲੋਕਾਂ ਦੀ ਜਿਹੜੀ ਜਾਨ ਦੇ ਨਾਲ ਜਿਹੜਾ ਖਿਲਵਾੜ ਕੀਤਾ ਜਾ ਰਿਹਾ, ਲੋਕਾਂ ਦੀ ਆਪਣੀ ਆਪ ਜਿਹੜੀ ਗਲਤੀ ਹੈ। ਕੀ ਸਰਕਾਰੀ ਬੱਸਾਂ, ਕੀ ਹਰਿਆਣਾ ਰੋਡਵੇਜ਼ ਦੀਆਂ ਬੱਸਾਂ, ਕੀ ਹਿਮਾਚਲ ਪ੍ਰਦੇਸ਼ ਰੋਡਵੇਜ਼ ਦੀਆਂ ਬੱਸਾਂ, ਸਾਰੀਆਂ ਬੱਸਾਂ ਇੱਥੇ ਆ ਕੇ ਖੜ ਜਾਂਦੀਆਂ ਨੇ ਤੇ ਲੋਕਾਂ ਦੀ ਜਾਨ ਦੇ ਨਾਲ ਜਿਹੜਾ ਹੈ ਖਿਲਵਾੜ ਕੀਤਾ ਜਾਂਦਾ ਹੈ। ਨਾਲ ਹੀ ਜਿਹੜੇ ਆਟੋਜ਼ ਨੇ, ਆਟੋਜ਼ ਵੀ ਇੱਥੇ ਖੜ ਜਾਂਦੇ ਨੇ, ਕਿਉਂਕਿ ਸਵਾਰੀਆਂ ਜਿਹੜੀ ਭਰਨ ਦਾ ਸਿਲਸਿਲਾ ਇੱਥੇ ਚੱਲਦਾ ਪਿਆ ਹੈ, ਉੱਥੇ ਹੀ ਆਟੋਜ਼ ਲੱਗ ਜਾਂਦੇ ਨੇ ਜਿਹੜੇ ਰੋਂਗ ਸਾਈਡ ਉਤਰ ਕੇ ਸਵਾਰੀਆਂ ਭਰਦੇ ਨੇ। ਸੋ ਬੱਸ ਡਰਾਈਵਰ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ, ਪਰ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਜਿਹੜਾ ਹੈ ਨੈਸ਼ਨਲ ਹਾਈਵੇ ਤੇ ਇੱਕ ਪਾਸੇ ਗੱਡੀਆਂ ਆ ਰਹੀਆਂ ਨੇ ਤੇ ਦੂਜੇ ਪਾਸੇ ਜਿਹੜੇ ਬੱਸ ਲੱਗ ਜਾਂਦੇ ਨੇ ਆ ਕੇ, ਸਵਾਰੀਆਂ ਵੀ ਆਪ ਇੱਥੇ ਖੜਦੀਆਂ ਨੇ। ਸਵਾਰੀਆਂ ਦੀ ਵੀ ਕਿਤੇ ਨਾ ਕਿਤੇ ਗਲਤੀ ਹੈ, ਪਰ ਸਭ ਤੋਂ ਵੱਡੀ ਗਲਤੀ ਇਹਨਾਂ ਬੱਸ ਡਰਾਈਵਰਾਂ ਦੀ ਹੈ ਜਿਹੜੇ ਬੱਸ ਲਾ ਕੇ ਇਸ ਹਾਈਵੇ ਤੇ ਖੜੀ ਕਰ ਦਿੰਦੇ ਨੇ ਕਿ ਜਾਨ ਮਾਲ ਦੀ ਹਾਨੀ ਦਾ ਜਿਹੜਾ ਨੁਕਸਾਨ ਹੁੰਦਾ ਵੈ। ਦੇਖ ਸਕਦੇ ਹੋ ਹਰਿਆਣਾ ਰੋਡਵੇਜ਼ ਦੀ ਬੱਸ ਹੈ, ਪ੍ਰਾਈਵੇਟ ਬੱਸਾਂ ਨੇ, ਕਿਸ ਤਰੀਕੇ ਜਿਹੜਾ ਹੈ ਪ੍ਰਾਈਵੇਟ ਬੱਸ ਡਿਪੋ ਬਣਾਇਆ ਹੋਇਆ ਹੈ ਇਸ ਨੈਸ਼ਨਲ ਹਾਈਵੇ ਤੇ।
ਜੇ ਕਿਸੇ ਸਵਾਰੀ ਦੀ ਜਾਨ ਮਾਲ ਦੀ ਹਾਨੀ ਹੁੰਦੀ ਹੈ, ਇਸ ਦਾ ਜਿਹੜਾ ਹੈ ਨੁਕਸਾਨ ਦੀ ਭਰਪਾਈ ਕੌਣ ਕਰੂਗਾ? ਜਦ ਇਹਨਾਂ ਦੇ ਸਵਾਲ ਪੁੱਛੇ ਜਾਣਗੇ, ਇਹਨਾਂ ਦੇ ਕੋਲੋਂ ਜਵਾਬ ਨਹੀਂ ਹੋਣਾ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿਸ ਤਰੀਕੇ। ਸਰ, ਤੁਸੀਂ ਆਥੋਰਾਈਜ਼ ਹੋ, ਇਜਾਜ਼ਤ ਹੈ ਇਸ ਨੈਸ਼ਨਲ ਹਾਈਵੇ ਤੇ ਬੱਸ ਰੋਕਣ ਦੀ?
ਹੁਣ ਸਾਰਿਆਂ ਰੋਕਦੀਆਂ, ਰੋਕਣੀ ਪੈਂਦੀ ਹੈ ਸਵਾਰੀ ਕਰਕੇ।
ਕਾਰਨ ਕੀ ਹੈ ਰੋਕਣ ਦਾ? ਅੱਗੇ ਸਟਾਪੇਜ ਨਹੀਂ ਹੈ ਬੱਸ ਦਾ?
ਸਟਾਪੇਜ ਥੱਲੇ ਆ, ਥੱਲੇ ਆ, ਉੱਪਰ ਨਹੀਂ।
ਮੰਨਦੇ ਹੋ ਜੇ ਬੱਸ ਨਾ ਰੁਕੇ, ਸਵਾਰੀਆਂ ਨੂੰ ਜਦ ਬੱਸ ਨਹੀਂ ਮਿਲੂਗੀ, ਫਿਰ ਆਪੇ ਸਵਾਰੀਆਂ ਅੱਗੇ ਜਾਣ?
ਸਵਾਰੀਆਂ ਪਰੇਸ਼ਾਨ ਹੁੰਦੀਆਂ ਲੇਕਿਨ।
ਸੋ ਦੇਖ ਸਕਦੇ ਹੋ, ਇੱਕ ਬੱਸ ਦੇ ਪਿੱਛੇ ਦੂਜੀ ਬੱਸ ਲੱਗੀ ਹੋਈ ਹੈ, ਇਹ ਵੀ ਹੌਰਨ ਮਾਰਦੇ ਹੋਏ ਨਜ਼ਰ ਆ ਰਹੇ ਨੇ। ਨੈਸ਼ਨਲ ਹਾਈਵੇ ਪਿੱਛੇ ਪੰਜਾਬ ਰੋਡਵੇਜ਼ ਦੀ ਜਿਹੜੀ ਬੱਸ ਆ ਰਹੀ ਹੈ, ਉਹ ਵੀ ਲਾਈਨ ਦੇ ਵਿੱਚ ਲੱਗ ਜਾਵੇਗੀ, ਪਰ ਇਹ ਸਵਾਰੀਆਂ ਜਿਹੜੀਆਂ ਖੜੀਆਂ ਨੇ, ਇਹ ਪਰਦੇ ਹੋਏ ਨਜ਼ਰ ਆਣਗੇ ਸਾਫ਼ ਤੌਰ ਤੇ। ਇਹ ਜਲੰਧਰੋਂ ਬੱਸ ਆ ਰਹੀ ਹੈ, ਇਹ ਵੀ ਇੱਥੇ ਆ ਕੇ ਰੁਕ ਚੁੱਕੀ ਹੈ। ਗੱਲਬਾਤ ਇਹਨਾਂ ਦੇ ਨਾਲ ਵੀ ਕਰਦੇ ਹਾਂ, ਕਾਰਨ ਕੀ ਹੈ ਬੱਸ ਇੱਥੇ ਰੋਕਣ ਦਾ। ਬਾਈ ਜੀ, ਇੱਥੇ ਲਿਆ ਕੇ ਬੱਸ ਰੋਕਤੀ ਨੈਸ਼ਨਲ ਹਾਈਵੇ ਤੇ, ਕਾਰਨ ਕੀ? ਇੱਥੇ ਕੋਈ ਸਟਾਪੇਜ ਬਣਿਆ ਹੋਇਆ ਹੈ?
ਭਾਜੀ, ਥੱਲੇ ਜਾਣ ਨਹੀਂ ਦਿੰਦੇ ਮੁਲਾਜ਼ਮ ਟ੍ਰੈਫਿਕ ਵਾਲੇ।
ਅੱਗੇ ਸਟਾਪੇਜ ਕਿੱਥੇ ਹੈ ਬੱਸ ਦਾ?
ਅੱਗੇ ਸ਼ੇਰਪੁਰ ਚੌਂਕ ਹੈ ਜੀ।
ਸ਼ੇਰਪੁਰ ਚੌਕ।
ਹਾਂਜੀ।
ਤੇ ਮੰਨਦੇ ਹੋ ਕਿ ਨੈਸ਼ਨਲ ਹਾਈਵੇ ਤੇ ਇਸ ਤਰੀਕੇ ਜਦ ਬੱਸ ਰੋਕਦੇ ਆ, ਪਿੱਛੇ ਜਾਮ ਵੀ ਲੱਗਦਾ ਹੈ ਵੱਡਾ?
ਤੇ ਜੋ ਸਟਾਪ ਹੀ ਇੱਥੇ ਬਣਾਇਆ ਤੇ ਫਿਰ ਕੀ ਕਰੀਏ?
ਉੱਤੇ ਹੀ ਬਣਾਇਆ ਹੋਇਆ ਸਟਾਪੇਜ।
ਥੱਲੇ ਤਾਂ ਜਾਣ ਨਹੀਂ ਦਿੰਦੇ ਫਿਰ ਟ੍ਰੈਫਿਕ ਵਾਲੇ। ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਕਿ ਸਟਾਪੇਜ ਹੀ ਜਿਹੜਾ ਹੈ ਉੱਤੇ ਬਣਾਇਆ ਗਿਆ ਵੇ। ਇਹ ਆਰਟੀਓ ਦੀ ਇਜਾਜ਼ਤ ਦੇ ਨਾਲ ਹੋ ਰਿਹਾ ਵਾ ਕੰਮ, ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਕੰਮ ਹੋ ਰਿਹਾ ਵਾ? ਦੇਖ ਸਕਦੇ ਹੋ, ਜਿਹੜਾ ਸਟਾਪੇਜ ਜਲੰਧਰ ਬਾਈਪਾਸ ਤੋਂ ਲੈ ਕੇ ਇੱਕ ਸਟਾਪੇਜ ਸ਼ੇਰਪੁਰ ਚੌਕ ਦੇ ਪਾਸੇ ਬਣਿਆ ਹੋਇਆ, ਪਰ ਕਿਤੇ ਨਾ ਕਿਤੇ ਜਿਹੜਾ ਪ੍ਰਾਈਵੇਟ ਸਟਾਪੇਜ ਬਣਾ ਦਿੱਤਾ ਗਿਆ ਇਸ ਨੈਸ਼ਨਲ ਹਾਈਵੇ ਨੂੰ। ਕਿਹਦੀ ਸ਼ਹਿ ਦੇ ਉੱਤੇ ਜਿਹੜਾ ਇਹ ਕੰਮ ਹੋ ਰਿਹਾ ਵਾ, ਇਸ ਦੀ ਜਿਹੜੀ ਹੈ ਕੌਣ ਦੇਊਗਾ ਜ਼ਿੰਮੇਵਾਰੀ, ਕੌਣ ਲੈਂਦਾ ਇਸ ਗੱਲ ਦੀ ਜ਼ਿੰਮੇਵਾਰੀ? ਪਰ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਦ ਬੱਸਾਂ ਆ ਕੇ ਰੁਕਦੀਆਂ ਨੇ ਇਸ ਜਗ੍ਹਾ ਦੇ ਉੱਤੇ ਤਾਂ ਪਿੱਛੇ ਜਾਮ ਲੱਗਦਾ ਹੈ। ਬੱਸ ਪਿੱਛੋਂ ਦੀ ਸਵਾਰੀਆਂ ਦੇਖ ਕੇ ਆਪਣਾ ਜਿਹੜਾ ਹੈ ਡਾਈਵਰਟ ਕਰਦੇ ਨੇ, ਲਾਈਨ ਡਾਈਵਰਟ ਕਰਕੇ ਇਸ ਪਾਸੇ ਆਉਂਦੇ ਨੇ। ਪਿੱਛੇ ਵਾਲੀ ਗੱਡੀ ਨੂੰ ਕਿਤੇ ਨਾ ਕਿਤੇ ਪਤਾ ਨਹੀਂ ਲੱਗਦਾ ਕਿ ਅੱਗੇ ਬੱਸ ਰੁਕਣੀ ਹੈ ਜਾਂ ਕੀ ਹੈ। ਕੋਈ ਡਿੱਪਰ ਨਹੀਂ, ਕੋਈ ਕੁਝ ਨਹੀਂ, ਕੋਈ ਇੰਡੀਕੇਟਰ ਦੇ ਬਗੈਰ ਜਿਹੜੇ ਬੱਸਾਂ ਆ ਕੇ ਇਸ ਲਾਈਨ ਦੇ ਵਿੱਚ ਲੱਗ ਜਾਂਦੀਆਂ ਨੇ। ਜੇ ਕਿਸੇ ਦੀ ਜਾਨ ਮਾਲ ਦੀ ਹਾਨੀ ਹੁੰਦੀ ਹੈ ਤਾਂ ਇਸ ਦੀ ਜ਼ਿੰਮੇਵਾਰੀ ਕੌਣ ਚੱਕੂਗਾ? ਦੇਖ ਸਕਦੇ ਹੋ, ਜਿਹੜੇ ਪੈਸੇਂਜਰ ਉਤਰਦੇ ਨੇ ਬੱਸਾਂ ਦੇ ਉੱਤੋਂ ਦੀ, ਇਸ ਸਾਈਡ ਤੋਂ ਜਦ ਜਾਂਦੇ ਨੇ, ਕਿਤੇ ਨਾ ਕਿਤੇ ਇਹ ਵੀ ਰੋਂਗ ਸਾਈਡ ਜਿਹੜੇ ਲੋਕ ਜਾਂਦੇ ਨੇ, ਜਾਮ ਦਾ ਕਾਰਨ ਬਣਦੇ ਨੇ। ਤੇ ਇਸ ਜਗ੍ਹਾ ਦੇ ਉੱਤੇ ਆਟੋ ਵੀ ਲੱਗੇ ਹੋਏ ਨੇ। ਇਹਨਾਂ ਸਵਾਰੀਆਂ ਕਰਕੇ ਇਹ ਆਟੋ ਇਸ ਜਗ੍ਹਾ ਦੇ ਉੱਤੇ ਲੱਗਦੇ ਨੇ, ਜਿਹੜੇ ਰੋਂਗ ਸਾਈਡ ਹੀ ਉਤਰ ਕੇ ਜਾਂਦੇ ਨੇ ਤੇ ਇਹ ਵੀ ਇੱਕ ਜਾਮ ਦਾ ਕਾਰਨ ਬਣਦੇ ਨੇ। ਦੇਖ ਸਕਦੇ ਹੋ ਕਿਸ ਤਰੀਕੇ ਕੋਈ ਸਟਾਪੇਜ ਨਹੀਂ ਹੈ, ਕੋਈ ਜਿਹੜਾ ਆਟੋ ਸਟੈਂਡ ਨਹੀਂ ਹੈ, ਫਿਰ ਵੀ ਉਹ ਜਿਹੜੇ ਈ ਰਿਕਸ਼ਾਜ਼ ਨੇ ਉੱਥੇ ਲੱਗੇ ਹੋਏ ਨੇ। ਕੀ ਪ੍ਰਸ਼ਾਸਨ ਨੂੰ ਇਹ ਚੀਜ਼ਾਂ ਨਹੀਂ ਦਿਖਦੀਆਂ ਨੇ ਜਾਂ ਕਿਸੇ ਦੀ ਜਿਹੜੀ ਹੈ ਵੱਡੇ ਹਾਦਸੇ ਦਾ ਇੰਤਜ਼ਾਰ ਕਰ ਰਹੇ ਨੇ? ਕਾਰਨ ਕੀ ਹੈ? ਕੌਣ ਇਸ ਦੀ ਜਿਹੜੀ ਹੈ ਜ਼ਿੰਮੇਵਾਰੀ ਲੈਂਦਾ ਹੈ? ਕੌਣ ਇਸ ਗੱਲ ਦੀ ਜ਼ਿੰਮੇਵਾਰੀ ਲਵੇਗਾ ਕਿ ਇਹ ਜਿਹੜਾ ਕੰਮ ਹੋ ਰਿਹਾ ਵਾ, ਕਿਸ ਦੀ ਸ਼ਹਿ ਦੇ ਉੱਤੇ ਹੋ ਰਿਹਾ ਹੈ? ਇੱਕ ਬੱਸ ਹੋਰ ਆ ਕੇ ਲੱਗ ਗਈ ਹੈ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ, ਇੱਕ ਨਹੀਂ, ਦੋ ਨਹੀਂ, ਜਿੰਨੀਆਂ ਬੱਸਾਂ ਆਉਂਦੀਆਂ ਨੇ ਇਸ ਸਟਾਪੇਜ ਦੇ ਉੱਤੇ ਰੁਕਦੀਆਂ ਨੇ। ਤੇ ਬਾਈ ਜੀ, ਕੰਡਕਟਰ ਹੋ?
ਹਾਂਜੀ।
ਬੱਸਾਂ ਇੱਥੇ ਕਿਉਂ ਰੁਕਦੀਆਂ ਨੇ, ਕਾਰਨ ਕੀ ਹੈ?
ਭਾਜੀ ਥੱਲੇ ਜ਼ਿਆਦਾ ਨਾ ਨੋ ਐਂਟਰੀ ਆ।
ਨੋ ਐਂਟਰੀ, ਪਰ ਇੱਥੇ ਕੋਈ ਸਟਾਪੇਜ ਬਣਿਆ ਹੋਇਆ ਹੈ?
ਹਾਂਜੀ ਭਾਜੀ। ਸਟਾਪੇਜ ਭਾਈ ਹੈ ਨਹੀਂ, ਹੁਣ ਕੀ ਕਰੀਏ, ਸਵਾਰੀ ਤਾਂ ਲਾਉਣੀ ਪੈਂਦੀ ਆ ਵੀਰੇ।
ਲੱਗਦਾ ਨਹੀਂ ਪਿੱਛੋਂ ਗੱਡੀ ਤੁਸੀਂ ਇੱਕਦਮ ਤੋਂ ਲਾਈਨ ਚੇਂਜ ਕਰਦੇ ਹੋ, ਪਿੱਛੇ ਕੋਈ ਵੱਡਾ ਹਾਦਸਾ ਹੋ ਸਕਦਾ ਹੈ?
ਆ ਸਕਦਾ ਜੀ, ਕੋਈ ਵੱਡੀ ਗੱਲ ਨਹੀਂ, ਹਾਦਸਾ ਹੋ ਸਕਦਾ। ਜਿੱਥੇ ਗੱਡੀ ਖੜੀ ਹੈ ਰੋਡ ਤੇ ਖੜੀ ਹੈ ਜੀ, ਹੁਣ ਮਗਰ। ਹਾਂਜੀ ਭਾਜੀ, ਸਮਰਾਲਾ ਚੌਂਕ ਜੇ ਮੰਨ ਲਓ ਮਗਰ ਕੋਈ ਗੱਡੀ ਵਿੱਚ ਵੱਜੇ, ਕਿਹੜਾ ਨੁਕਸਾਨ ਹੈ ਸਾਨੂੰ ਵੱਡੀ ਗੱਡੀ ਵਾਲੇ ਨੂੰ।
ਗਲਤੀ ਆਪਣੀ ਨਹੀਂ ਮੰਨ ਰਹੇ ਹੋ ਤੁਸੀਂ, ਦੇਖੋ ਗੱਲ ਗੱਲ ਘੁਮਾ ਰਹੇ ਹੋ।
ਮੁੜ ਕੇ ਡਰਾਈਵਰ ਨੂੰ।
ਜੇ ਗੱਡੀ ਨਾ ਰੁਕੇ, ਇੱਥੇ ਸਟਾਪੇਜ ਨਾ ਹੋਵੇ ਤਾਂ ਸਵਾਰੀਆਂ ਆਪਣੇ ਆਪ ਅੱਗੇ ਤੋਂ ਲੈਣਗੀਆਂ।
ਹਾਂ ਜਾ ਸਰ। ਹਾਂਜੀ, ਅੱਗਿਓ।
ਅੱਗੇ ਤੋਂ ਰੋਕੋਗੇ ਇਸ ਜਗ੍ਹਾ ਤੇ?
ਭਾਈ ਹੁਣ ਕੀ ਕਰੀ, ਰੋਕਣੀ ਪੈਣੀ ਹੈ।
ਇੱਥੇ ਬਹੁਤ ਐਕਸੀਡੈਂਟ ਹੋ ਗਏ ਜੀ, ਐਕਸੀਡੈਂਟ ਬਹੁਤ ਹੋ ਗਏ ਇੱਥੇ।
ਇਹ ਗਲਤੀਆਂ ਆਪਣੀ ਨਹੀਂ ਮੰਨਣੀਆਂ। ਗੱਲਾਂ ਗੋਲਮੋਲ ਕਰਨ ਦੀ ਜਿਹੜੀ ਆਦਤ ਲੋਕਾਂ ਦੀ ਬਣੀ ਹੋਈ ਹੈ ਨਾ, ਆਪਣੀ ਗਲਤੀ ਕਦੇ ਨਹੀਂ ਮੰਨਣੀ। ਤੁਸੀਂ ਆਪ ਸੋਚੋ, ਇਹ ਸਟਾਪੇਜ ਨਹੀਂ ਹੈ, ਨੈਸ਼ਨਲ ਹਾਈਵੇ ਹੈ, ਪਰ ਆਪ ਤਾਂ ਤੁਸੀਂ ਉਤਰੇ ਹੋ ਨਾ।
ਨਹੀਂ ਹੈ ਜੀ ਸਟੋਪੇਜ। ਆਪਾਂ ਆਟੋ ਵਾਲੇ ਆ ਜੀ।
ਅੱਛਾ, ਆਟੋ ਵਾਲੇ ਹੋ, ਪਰ ਆਟੋ ਵੀ ਗਲਤ ਖੜੇ ਨੇ ਕਿਤੇ ਨਾ ਕਿਤੇ।
ਹਾਂਜੀ, ਖੜੇ ਆ ਜੀ ਗਲਤ, ਕੀ ਕਰੇ, ਜਾਂ ਕੰਮ ਹੀ ਇਹਨਾਂ ਨੇ ਇੱਥੇ ਆ ਕੀਤਾ ਹੋਇਆ, ਆਟੋ ਹੀ ਇੰਨੇ ਗਲਤ ਖੜੇ ਆ, ਸਟੋਪਿੰਗ ਹੋਣਾ ਹੀ ਨਹੀਂ ਚਾਹੀਦਾ ਇੱਥੇ।
ਬੱਸਾਂ ਜ਼ਰੂਰ ਰੁਕਦੀਆਂ ਨੇ ਇੱਥੇ, ਆਟੋ ਉੱਤੇ ਲਿਆ ਕੇ ਪੁਲ ਦੇ ਉੱਤੇ ਆਪਾਂ ਲਾ ਦਿੰਨੇ ਆ, ਠੀਕ ਹੈ।
ਐਕਸੀਡੈਂਟ ਦੋ ਵਾਰ ਹੋਈ ਹੈ।
ਪਿੱਛੋਂ ਇੱਕਦਮ ਤੋਂ ਜਿਹੜੀ ਹੈ ਬੱਸ ਲਾਈਨ ਚੇਂਜ ਕਰਦੀ ਹੈ, ਪਿੱਛੇ ਜਿਹੜੀ ਗੱਡੀ ਆ ਰਹੀ ਹੈ, ਜਿਹੜਾ ਲੋਕਲ ਬੰਦਾ ਹੈ ਜਿਹੜਾ ਰੋਜ਼ ਇਸ ਸੜਕ ਤੇ ਜਾਂਦਾ ਹੈ, ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਹੈ ਕਿ ਇੱਥੇ ਸਟਾਪੇਜ ਬਣ ਚੁੱਕਿਆ, ਪਰ ਜਿਹੜਾ ਬੰਦਾ ਦੂਰੋਂ ਆ ਰਿਹਾ, ਕਿਸੇ ਹੋਰ ਸ਼ਹਿਰੋਂ ਆ ਰਿਹਾ, ਉਹਨੂੰ ਪਤਾ ਨਹੀਂ ਲੱਗਣਾ ਇਸ ਗੱਲ ਦਾ ਕਿ ਇਹ ਸਟਾਪੇਜ ਹੈ ਇੱਕ ਤਰੀਕੇ ਦਾ, ਜਿਹੜਾ ਲੋਕਾਂ ਦਾ ਟੈਂਪਰੇਰੀ ਬਣਾਇਆ ਹੋਇਆ, ਤੇ ਹਾਦਸਾ ਹੋ ਸਕਦਾ।
ਆਹੋ, ਇਹ ਤਾਂ ਗੱਲ ਹੈ। ਅਸਲੀ ਸਟੋਪੇਜ ਕਿੱਥੇ ਆ? ਅਸਲੀ ਸਟੋਪ
ਅਗਲਾ ਤੁਹਾਨੂੰ ਨਹੀਂ ਪਤਾ, ਅੱਗੇ ਸ਼ੇਰਪੁਰ ਚੌਕ ਹੈ, ਪੁਲ ਦੇ ਉੱਤੇ ਕਦੇ ਸਟਾਪੇਜ ਦੇਖਿਆ?
ਸਮਰਾਲਾ ਚੌਂਕ ਦਾ ਸਟੋਪੇਜ ਕਿਹੜਾ?
ਹਾਂ,
ਸਮਰਾਲਾ ਚੌਂਕ ਦਾ,
ਸਮਰਾਲਾ ਚੌਂਕ ਦਾ ਸਟਾਪੇਜ ਨਾ ਹੈਗਾ ਭਾਜੀ।
ਸਮਰਾਲਾ ਚੌਂਕ ਦਾ ਸਟੋਪ ਹੈ।
ਜ਼ਰੂਰੀ ਨਹੀਂ ਹੈ ਕਿ ਕਿਸੇ ਗੱਲ ਦਾ ਜਦ ਹੱਲ ਨਾ ਹੋਵੇ ਤਾਂ ਅਸੀਂ ਆਪਣੇ ਆਪ ਹੀ ਕੋਈ ਟੈਂਪਰੇਰੀ ਚੀਜ਼ ਲੱਭ ਲਈਏ।
ਆਹੋ, ਇਹ ਤੇ ਗੱਲ ਹੈਗੀ ਹੈ।
ਹਾਂ, ਜਦ ਮੰਨ ਲੈਂਦੇ ਆ ਕਿ ਸਮਰਾਲਾ ਚੌਕ ਦਾ ਸਟਾਪੇਜ ਨਹੀਂ ਹੈ, ਸ਼ੇਰਪੁਰ ਚੌਕ ਦਾ ਸਟਾਪੇਜ ਹੈ।
ਨਹੀਂ, ਸਮਰਾਲਾ ਚੌਂਕ ਦਾ ਸਟੋਪੇਜ ਤੇ ਇਹੀ ਹੈ। ਅੱਛਾ, ਸ਼ੇਰਪੁਰ ਦਾ ਤੇ ਹੈਗਾ। ਜਿਹੜੀ ਸਮਰਾਲਾ ਚੌਂਕ ਦੀ ਸਵਾਰੀ ਉਤਰਨੀ, ਉਹ ਸ਼ੇਰਪੁਰ ਥੋੜਾ ਉਤਰੇਗੀ।
ਸਵਾਰੀਆਂ ਦੀ ਜਾਨ ਨਹੀਂ, ਸਵਾਰੀਆਂ ਦੀ ਜਾਨ ਤੋਂ ਜ਼ਿਆਦਾ ਬੜ ਕੇ ਹੈ।
ਹਾਂ, ਉਹ ਤੇ ਗੱਲ ਮੈਂ ਮੰਨਦਾ ਵਾਂ, ਪਰ ਜਿਹੜਾ ਸਮਰਾਲਾ ਚੌਂਕ ਦੀ ਸਵਾਰੀ ਉਤਰਨੀ, ਉਹ ਕਿੱਥੇ ਉਤਰਨੀ ਹੈ, ਉਹ ਦੱਸੋ।
ਸ਼ੇਰਪੁਰ ਤੋਂ ਵਾਪਸ ਆਊਗੀ ਜਾਂ ਤਾਂ ਪਹਿਲਾਂ ਉਤਰ ਸਕਦੀ ਹੈ।
ਅੱਛਾ, ਉੱਥੋਂ ਫੇਰ ਵਾਪਸ ਆਏਗੀ ਸਵਾਰੀ ਸ਼ੇਰਪੁਰ ਤੋਂ।
ਹਾਂ, ਸ਼ੇਰਪੁਰ ਤੋਂ ਵਾਪਸ ਆਏਗੀ।
ਠੀਕ ਆ।
ਨਹੀਂ, ਆਪਾਂ ਕਿਸੇ ਚੀਜ਼ ਦਾ ਬਾਈ ਕਿਸੇ ਚੀਜ਼ ਦਾ ਹੱਲ ਟੈਂਪਰੇਰੀ ਕਰਨ ਨਾਲ ਹੱਲ ਨਹੀਂ ਹੁੰਦਾ।
ਇਹ ਦੇਖੋ ਹਰਿਆਣੇ ਵਾਲੇ ਨੇ, ਇਹ ਦੇਖੋ ਇਹਨਾਂ ਨੇ ਵੀ ਇੱਥੇ ਖੜੇ ਕੱਢਣਾ ਚਾਹੀਦਾ ਜੀ। ਹਾਂ, ਨਹੀਂ ਹੁੰਦਾ ਜੀ, ਸਹੀ
ਇਹ ਆਰਟੀਓ ਨੂੰ ਚਾਹੀਦਾ ਹੈ, ਜਿਹੜੇ ਅਦਾਰੇ ਨੇ ਜਿਹੜੇ ਇਹਨਾਂ ਚੀਜ਼ਾਂ ਨੂੰ ਦੇਖਦੇ ਨੇ, ਉਹਨਾਂ ਦੀ ਡਿਊਟੀ ਬਣਦੀ ਹੈ ਕਿ ਅਸੀਂ ਕਿਸੇ ਗੱਲ ਦੀ ਜਿਹੜੀ ਹੈ ਪੱਕਾ ਜਿਹੜਾ ਹੱਲ ਕਰੀਏ।
ਸਹੀ ਗੱਲ ਹੈ। ਐਕਸੀਡੈਂਟ ਬੜੇ ਹੁੰਦੇ ਇੱਥੇ ਜੀ, ਕੀ ਕਰੇ ਬੰਦੇ, ਦੋ ਤਿੰਨ ਮਰ ਚੁੱਕੇ ਨੇ। ਇੱਕ ਉੱਧਰ ਮਰ ਗਿਆ ਸੀ ਪਹਿਲੇ, ਇੱਕ ਇੱਧਰ ਮਰ ਗਿਆ ਸੀ।
ਅਸੀਂ ਆਪ ਚੱਕ ਕੇ ਅਸੀਂ ਐਂਬੂਲੈਂਸ ਚ ਪਵਾਇਆ, ਅਸੀਂ ਆਪ ਐਂਬੂਲੈਂਸ ਚੱਕ ਕੇ ਪਵਾਇਆ ਆ।
ਆਪਾਂ
ਬਾਈ ਜੀ, ਇੱਕ ਹੋਰ ਗੱਲ, ਜ਼ਰੂਰੀ ਨਹੀਂ ਕਿ ਸਵਾਰੀਆਂ ਇੱਧਰੋਂ ਹੀ ਆਉਂਦੀਆਂ ਨੇ, ਕਈ ਵਾਰ ਮੈਂ ਦੇਖਿਆ ਵਾ ਸਵਾਰੀਆਂ ਉੱਧਰੋਂ ਵੀ ਕ੍ਰਾਸ ਕਰਕੇ ਆਉਂਦੀਆਂ ਨੇ।
ਹਾਂਜੀ, ਆਂਦੀਆਂ ਜੀ, ਆਂਦੀਆਂ, ਆਂਦੀਆਂ ਜੀ, ਆਂਦੀਆਂ।
ਹਾਂਜੀ, ਉਹ ਤਾਂ ਐਕਸੀਡੈਂਟ ਹੋਇਆ, ਦੋ ਤਿੰਨ ਵਾਰ ਹੋ ਗਿਆ, ਦੋ ਤਿੰਨ ਵਾਰ ਐਕਸੀਡੈਂਟ ਹੋ ਚੁੱਕਿਆ। ਇੱਕ ਅੱਧਾ ਬੰਦਾ ਵੀ ਮਰ ਗਿਆ ਉੱਥੇ, ਰਿਸ਼ਕੇ ਵਾਲਾ ਮਰ ਗਿਆ ਇੱਕ।
ਸੋ ਰੋਡ ਦੇ ਦੂਜੇ ਪਾਸੇ ਵੀ ਜਿਹੜੀ ਹੈ ਸਰਕਾਰੀ ਬੱਸ, PRTC ਦੀ ਬੱਸ ਲੱਗੀ ਹੋਈ ਹੈ, ਦੇਖ ਸਕਦੇ ਹੋ ਉੱਥੇ ਜਿਹੜੀ ਸਵਾਰੀਆਂ ਉਤਰ ਰਹੀਆਂ ਨੇ, ਕਿਸ ਤਰੀਕੇ ਜਿਹੜਾ ਹੈ ਇਸ ਜਿਹੜਾ ਨੈਸ਼ਨਲ ਹਾਈਵੇ ਤੇ ਪੁਲ ਬਣਿਆ ਹੋਇਆ ਹੈ, ਡਿਵਾਈਡਰ ਕ੍ਰਾਸ ਕਰਕੇ ਇੱਧਰ ਆ ਰਹੀਆਂ ਨੇ। ਜੇ ਕਿਸੇ ਹਾਦਸੇ ਦਾ ਸ਼ਿਕਾਰ ਹੁੰਦੀਆਂ ਨੇ, ਕਿਸ ਤਰੀਕੇ ਜਿਹੜਾ ਹੈ ਪਿੱਛੇ ਓਵਰ ਸਪੀਡ ਦੇ ਵਿੱਚ ਕੋਈ ਗੱਡੀ ਆਂਦੀ ਹੋਵੇ, ਕੋਈ ਨੁਕਸਾਨ ਹੋ ਜਾਵੇ ਤਾਂ ਇਸ ਦੀ ਭਰਪਾਈ ਕੌਣ ਕਰੂਗਾ? ਅੰਕਲ ਜੀ, ਇੱਕ ਮਿੰਟ ਰੁਕਿਓ।
ਹੁਣ ਬੱਸਾਂ ਇੱਥੇ ਖੜ ਗਈਆਂ, ਠੀਕ ਹੈ, ਬੱਸਾਂ ਇੱਥੇ ਖੜ ਗਈਆਂ ਆ ਕੇ, ਤੁਸੀਂ ਕ੍ਰਾਸ ਕਰਕੇ ਆ ਰਹੇ ਹੋ, ਪਿੱਛੇ ਤੋਂ ਕੋਈ ਤੇਜ਼ ਗੱਡੀ ਆਵੇ, ਕੋਈ ਨੁਕਸਾਨ ਹੋ ਜਾਵੇ ਜਾਨ ਮਾਨ ਦਾ, ਉਹਦੀ ਜ਼ਿੰਮੇਵਾਰੀ ਕੌਣ ਚੱਕਦਾ ਹੈ?
ਕੋਈ ਕਿਸੇ ਨੇ ਵੀ ਨਹੀਂ ਚੱਕਣੀ।
ਫਿਰ ਅਸੀਂ ਆਪ ਹੀ ਗਲਤੀ ਕਰ ਰਹੇ ਹਾਂ ਨਾ।
ਠੀਕ ਹੈ। ਹਾਂਜੀ ਹਾਂਜੀ,
ਮਾੜੇ ਜਿਹਾ ਸਮਾਂ ਬਚਾਉਣ ਦੇ ਪਿੱਛੇ, ਚੰਦ ਪੈਸਿਆਂ ਪਿੱਛੇ ਅਸੀਂ ਸਮਾਂ ਬਚਾਉਣ ਦੇ ਚੱਕਰ ਦੇ ਵਿੱਚ ਇਹ ਕੰਮ ਕਰ ਰਹੇ ਹਾਂ। ਗਲਤ ਕਰ ਰਹੇ ਹਾਂ, ਸਹੀ ਕਰ ਰਹੇ ਹਾਂ?
ਇਹ ਗਲਤ ਹੈ। ਆਹ ਦੇਖੋ ਹੁਣ ਕਿੰਨੀ ਦੁਨੀਆ ਆ ਰਹੀ ਹੈ।
ਜੀ, ਬੱਸ ਰੁਕਦੀ ਹੈ, ਦੇਖ ਸਕਦੇ ਹੋ ਪਰਿਵਾਰ ਹੈ ਕਿਸ ਤਰੀਕੇ ਜਿਹੜੇ ਉਹ ਗੱਡੀ ਇੱਥੇ ਰੁਕ ਗਈ ਹੈ। ਇਹ ਗੱਡੀ ਇੱਥੇ ਰੁਕ ਗਈ ਹੈ ਸਿਰਫ ਇਹਨਾਂ ਕ੍ਰੋਸਿੰਗ ਕਰਕੇ। ਇਹ ਕੁੜੀ ਵੀ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਜਿਹੜੇ ਭੱਜਦੇ ਹੋਏ ਆ ਰਹੇ ਨੇ। ਨੈਸ਼ਨਲ ਹਾਈਵੇ ਤੇ ਜਦ ਇਹ ਹਾਲਾਤ ਬਣੇ ਹੋਏ ਨੇ, ਇਹ ਲੋਕਾਂ ਦੇ ਸਿਵਿਕ ਸੈਂਸ ਕਿੱਥੇ ਗਿਆ? ਲੋਕ ਆਪਣੀ ਜਾਨ ਤੋਂ ਜ਼ਿਆਦਾ ਜਿਹੜੀ ਹੈ ਚੰਦ ਸਮੇਂ ਦੀ ਬਚਤ ਕਾਰਨ ਜਿਹੜਾ ਇਹ ਕੰਮ ਲੋਕ ਕਰ ਰਹੇ ਨੇ। ਮਾਤਾ ਜੀ, ਗੱਲ ਸੁਣਿਓ ਇੱਕ ਮਿੰਟ, ਕਿਸ ਤਰੀਕੇ ਕ੍ਰਾਸ ਕਰਕੇ ਆਓ, ਅਚਾਨਕ ਤੋਂ ਸਕੋਰਪੀਓ ਰੁਕ ਗਈ, ਜੇ ਨਹੀਂ ਰੁਕਦੀ ਓਵਰ ਸਪੀਡਿੰਗ ਦੇ ਵਿੱਚ ਕੁਝ ਹਾਦਸਾ ਹੋ ਜਾਂਦਾ, ਜ਼ਿੰਮੇਵਾਰ ਕੌਣ ਸੀ?
ਨਹੀਂ, ਉਹ ਖੁਦ ਹੀ ਕਹਿ ਰਹੇ ਸੀ ਵੀ ਕਰ ਲਓ ਕ੍ਰੋਸ, ਇਸ ਕਰਕੇ। ਹਾਂਜੀ, ਖੁਦ ਹੀ ਕਹਿ ਰਹੇ ਸੀ ਫਿਰ।
ਨੈਸ਼ਨਲ ਹਾਈਵੇ ਤੇ ਕਦੇ ਕ੍ਰੋਸਿੰਗ ਦੇਖੀ ਹੈ ਮਾਤਾ ਜੀ ਇਸ ਤਰੀਕੇ? ਕਿਸੇ ਸ਼ਹਿਰ ਦੇ ਕਿੱਥੋਂ ਆ ਰਹੇ ਹੋ?
ਚਲੋ ਇਹ ਤੇ ਬੱਸ ਵਾਲਿਆਂ ਦਾ ਕੰਮ ਗਲਤ ਹੈ ਜੀ, ਇਹਨਾਂ ਨੇ ਉੱਤੇ ਤਾਰਿਆ ਇਹਨਾਂ ਨੂੰ, ਬੱਸ ਵਾਲਿਆਂ ਨੇ ਗਲਤ ਤਾਰਿਆ ਇਹਨਾਂ ਨੂੰ ਉੱਤੇ।
ਹਾਂ।
ਉਤਾਰਿਆ, ਉਧਰੋਂ ਹੀ ਆਣਾ ਹੈ ਨਾ।
ਉਹ ਵਿਚਾਰੇ ਨਹੀਂ, ਇਹਨਾਂ ਦੇ ਕੀ ਕਸੂਰ ਹੈ? ਕਾਕੋ ਕਿੱਥੇ ਜਾਣਾ?
ਮਾਤਾ ਜੀ, ਕਿੱਥੋਂ ਬੋਲ ਕੇ ਚੜੇ ਸੀ, ਪੁਲ ਦੇ ਉੱਤੇ ਕਿਉਂ ਰੁਕ ਗਏ?
ਅਸੀਂ ਬਾਈਪਾਸ ਦਾ ਕਹਿ ਕੇ ਉਤਰੇ ਸੀਗੇ।
ਬਾਈਪਾਸ। ਬਾਈ ਜੀ, ਬਾਈਪਾਸ ਕਿਹਾ ਸੀ ਤਾਂ ਬਾਈਪਾਸ ਤੋਂ ਪਹਿਲਾਂ ਕਿੱਦਾਂ ਉਤਰ ਗਏ?
ਹਾਂਜੀ।
ਸੋ ਚਲੋ ਲੇਟ ਸ਼ਬਦ ਜਿਹੜਾ ਇਹਨਾਂ ਨੇ ਲੇਟ ਸ਼ਬਦ, ਚੰਦ ਸਮਿਆਂ ਦੀ ਬਚਤ ਪਿੱਛੇ ਅਸੀਂ ਆਪਣੀ ਜਾਨ ਦੇ ਨਾਲ ਖਿਲਵਾੜ ਕਰ ਰਹੇ ਹਾਂ। ਇਹਨਾਂ ਦਾ ਕਹਿਣਾ ਹੈ ਕਿ ਅਸੀਂ ਬਾਈਪਾਸ ਬੋਲਿਆ ਸੀ ਪਰ ਬੱਸ ਵਾਲੇ ਨੇ ਪਹਿਲਾਂ ਹੀ ਸਾਨੂੰ ਲਾਤਾ।
ਜਾ ਕਾਕੇ।
ਸੇ ਇਸ ਦੀ ਜ਼ਿੰਮੇਵਾਰੀ ਪ੍ਰਸ਼ਾਸਨਿਕ ਅਧਿਕਾਰੀ ਕਦੋਂ ਉਹਨਾਂ ਦੀਆਂ ਅੱਖਾਂ ਖੁੱਲਦੀਆਂ ਨੇ, ਕੌਣ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ ਹੈ, ਕਿਸ ਦੀ ਸ਼ਹਿ ਦੇ ਉੱਤੇ ਬੱਸਾਂ ਇਸ ਤਰੀਕੇ ਜਿਹੜਾ ਹੈ ਨੈਸ਼ਨਲ ਹਾਈਵੇ ਤੇ ਖੜਦੀਆਂ ਨੇ? ਦੇਖਣਾ ਇਹ ਹੋਵੇਗਾ ਕਦੋਂ ਤੱਕ ਇਸ ਚੀਜ਼ ਦੇ ਵਿੱਚ ਸੁਧਾਰ ਆਉਂਦਾ ਹੈ। Ludhiana ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।